ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਜੇਐਸ ਪੰਚ ਕਾਲੇ ਕੇ। ਅੱਜ ਆਪਾਂ ਪਹੁੰਚੇ ਹਾਂ ਜੀ ਮੰਡੀ ਦੇ ਵਿੱਚ ਧਨੌਲੇ। 27 ਤਰੀਕ ਅੱਜ ਨਾ, 27 ਤਰੀਕ ਹੈ। ਮੰਡੀ ਦਾ ਗੇਟ ਤੁਸੀਂ ਦੇਖ ਹੀ ਸਕਦੇ ਹੋ, ਬੰਦ ਹੈ। ਸੋ ਜੋ ਮੰਡੀਆਂ ਦੇ ਵਿੱਚ ਚੱਲ ਰਿਹਾ ਸੀਗੇ, ਮੰਡੀਆਂ ਬੰਦ ਨੇ ਗੀਆਂ, ਜੋ ਮੂੰਹ ਖੁਰ ਦੀ ਬਿਮਾਰੀ ਆਈ ਵੀ ਆ ਨਾ, ਇਸ ਕਰਕੇ ਮੰਡੀਆਂ ਬੰਦ ਨੇ ਗੀਆਂ। ਮੰਡੀਆਂ ਸ਼ਾਇਦ 1 ਤਰੀਕ ਤੱਕ ਦਾ ਐਲਾਨ ਹੈ ਵੀ 1 ਤਰੀਕ ਤੱਕ ਮੰਡੀਆਂ ਬੰਦ ਨੇ। ਅੱਜ ਆਪਾਂ 27 ਤਰੀਕ ਆ, 27 ਤਰੀਕ ਨੂੰ ਖੜੇ ਆ ਜੀ ਧਨੌਲਾ ਪਸ਼ੂ ਮੰਡੀ ਦੇ ਵਿੱਚ, ਹਨਾ। ਧਨੌਲਾ ਪਸ਼ੂ ਮੰਡੀ ਦੀ ਜੇ ਆਪਾਂ ਗੱਲ ਕਰੀਏ ਤਾਂ ਦੇਖ ਸਕਦੇ ਹੋ ਤੁਸੀਂ ਬਾਹਰਲੇ ਪਾਸੇ ਕੋਈ ਪਰਚੀ ਵਗੈਰਾ ਕੁਛ ਨਹੀਂ। ਵੈਸੇ ਤਾਂ ਮੰਡੀ ਅੱਜ ਹੈਗੀ ਆ ਬੰਦ ਏ, ਪਰ ਫਿਰ ਵੀ ਸੱਜਣ ਮਿੱਤਰਾਂ ਨੂੰ ਜਿਹੜਿਆਂ ਨੂੰ ਨਹੀਂ ਪਤਾ ਸੀ ਹਨਾ, ਉਹ ਅੱਜ ਪਹੁੰਚੇ ਵੀ ਪਏ ਨੇ ਹਨਾ, ਮੱਝਾਂ ਲੈ ਕੇ, ਆਪਣੇ ਡੰਗਰ ਲੈ ਕੇ। ਸੋ ਮੰਡੀ ਬੰਦ ਹੈ, ਥੋੜੇ ਹੀ ਡੰਗਰ ਤੁਸੀਂ ਦੇਖ ਸਕਦੇ ਹੋ ਹਨਾ ਇੱਥੇ ਬਾਹਰ, ਕੋਈ ਜ਼ਿਆਦਾ ਡੰਗਰ ਨਹੀਂ ਹੈਗੇ। ਆਪਾਂ ਬਾਈ ਨੂੰ ਪੁੱਛਾਂਗੇ। ਬਾਈ ਜੀ, ਕਿਹੜੇ ਪਿੰਡੋਂ ਆਏ ਹੋ ਤੁਸੀਂ?
ਐਰਮਾ ਪਿੰਡ ਹੈ ਜੀ।
ਐਰਮਾ ਪਿੰਡ। ਬਾਈ ਜੀ, ਤੁਹਾਨੂੰ ਪਤਾ ਨਹੀਂ ਸੀਗਾ ਵੀ ਮੰਡੀ ਬੰਦ?
ਪਤਾ ਸੀ।
ਨਹੀਂ ਪਤਾ ਸੀਗਾ। ਬਾਈ, ਇਸ ਤਰ੍ਹਾਂ ਦਾ ਨਾ ਵੀਡੀਓ ਵੂਡੀਓ ਦੇਖਿਆ ਕਰੋ, ਪਤਾ ਲੱਗ ਜਾਂਦਾ ਹਨਾ। ਤੇ ਆਹ ਝੋਟੀ ਲੈ ਕੇ ਆਏ ਤੁਸੀਂ ਇੱਕ?
ਹਾਂਜੀ, ਹਾਂਜੀ।
ਅੱਛਾ ਅੱਛਾ, ਕਿੰਨਵੇਂ ਸੂਏ ਦੀ ਇਹ ਭਰਾ?
ਤੇ ਦੂਸਰੇ ਹੈ ਵੀਰੇ।
ਦੂਜੇ ਸੂਏ ਦੀ। ਕਿੰਨਾ ਦੁੱਧ ਆ?
ਦੁੱਧ ਕੱਢਦੀ ਹੈ 12-13 ਕਿਲੋ।
12-13 ਕਿਲੋ। ਹੁਣ ਕੀ ਡਿਮਾਂਡ ਰੱਖੀ ਤੇ ਇਹਦੀ?
1.5 ਲੱਖ ਮੰਗ ਰਹੇ ਆ।
1.5 ਲੱਖ ਰੁਪਇਆ ਮੰਗਦੇ ਹੋ ਹਨਾ। ਕਿੰਨਾ ਟਾਈਮ ਰਹਿੰਦਾ ਹੁਣ?
ਬਸ 5-6 ਦਿਨ ਰਹਿੰਦੇ ਨੇ।
5-6 ਦਿਨ ਰਹਿੰਦੇ ਨੇ ਜੀ ਸੂਣ ਦੇ। ਦੂਜੇ ਸੂਏ ਦੀ ਝੋਟੀ ਤੁਸੀਂ ਦੇਖ ਸਕਦੇ ਹੋ। ਬਾਈ ਆਏ ਨੇ ਬਹੁਤ ਦੂਰੋਂ। ਕਿੱਥੇ ਜੇ ਪੈ ਜਾਂਦਾ ਭਰਾ ਇਹ?
ਐਰਮਾ ਪਿੰਡ, ਰਤੀਏ ਤੋਂ ਅੱਗੇ।
ਰਤੀਏ ਤੋਂ ਅੱਗੇ ਪਿੰਡ ਆ ਬਾਈਆਂ ਦਾ, ਉੱਥੋਂ ਪਹੁੰਚੇ ਪਏ ਨੇ ਹਨਾ। 1.5 ਲੱਖ ਰੁਪਇਆ ਡਿਮਾਂਡ ਹੈ ਇਸ ਝੋਟੀ ਦੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਦੋਸਤੋ ਹਨਾ, ਅੱਜ ਕੋਈ ਖਾਸ ਨਹੀਂ ਆਪਾਂ ਕਹਿ ਸਕਦੇ, ਥੋੜੇ ਹੀ ਡੰਗਰ ਇੱਥੇ ਪਹੁੰਚੇ ਨੇ, ਨਾਲ ਦੀ ਨਾਲ ਜਾ ਵੀ ਰਹੇ ਨੇ, ਜੋ ਇੱਕ ਦੋ ਕੋਈ ਸੇਲ ਵੀ ਹੋਇਆ। ਮਾਨਸਾ ਮੰਡੀ ਦੀ ਗੱਲ ਕਰੀਏ, ਮਾਨਸਾ ਮੰਡੀ ਵੀ ਥੋੜੀ ਬਹੁਤੀ ਭਰੀ ਸੀਗੀ ਤੇ ਮੌੜ ਮੰਡੀ ਵੀ ਥੋੜੀ ਬਹੁਤੀ ਲੱਗੀ ਸੀਗੀ, ਪਰ ਅੱਜ ਧਨੌਲੇ ਦੀ ਜੇ ਆਪਾਂ ਗੱਲ ਕਰੀਏ ਹਨਾ, ਧਨੌਲੇ ਬਿਲਕੁਲ ਹੀ ਬੰਦ ਹੈ, ਗੇਟ ਲੱਗਿਆ ਪਿਆ ਹੈਗਾ। ਤੇ ਇੱਥੇ ਜਿਹੜੇ ਪਸ਼ੂ ਆਏ ਨੇ, ਕੁਛ ਕੁ ਪਸ਼ੂ ਆਏ ਨੇਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹਰ ਇੱਕ ਅਪਡੇਟ ਦੀ ਤੁਹਾਨੂੰ ਪਤਾ ਲੱਗਦਾ ਰਹੇ। ਪਹਿਲਾਂ ਮਾਨਸਾ ਮੰਡੀ ਦੀ ਆਪਾਂ ਗੱਲ ਕਰੀਏ, ਮਾਨਸਾ ਮੰਡੀ ਦੇ ਵਿੱਚ ਥੋੜੇ ਬਹੁਤੇ ਡੰਗਰ ਆਏ ਸੀਗੇ, ਮੌੜ ਮੰਡੀ ਦੇ ਵਿੱਚ ਵੀ ਆਏ ਸੀਗੇ, ਪਰ ਹੁਣ ਧਨੌਲੇ ਦੀ ਜੇ ਆਪਾਂ ਗੱਲ ਕਰੀਏ ਹਨਾ, ਧਨੌਲਾ ਮੰਡੀ ਦੇ ਵਿੱਚ ਕੋਈ ਖਾਸ ਡੰਗਰ ਨਹੀਂ ਆਏ। ਇੱਥੇ ਤੁਸੀਂ ਕੁਛ ਹੀ ਮੱਝਾਂ ਦੇਖ ਸਕਦੇ ਹੋਗੇ ਹਨਾ, ਜਿਹੜੇ ਆਏ ਨੇਗੇ। ਇਸ ਤਰ੍ਹਾਂ ਦੇ ਪਸ਼ੂ ਪਹੁੰਚੇ ਹੋਏ ਨੇ ਜੀ ਧਨੌਲਾ 27 ਦੀ ਮੰਡੀ ਤੇ ਹਨਾ। ਬਾਈ ਜੀ, ਕਿਹੜਾ ਪਿੰਡ ਆਪਣਾ?
ਅਸਪਾਲ ਕਲਾਂ ਜੀ।
ਅਸਪਾਲ ਕਲਾਂ ਹਨਾ। ਮੰਡੀ ਬਾਰੇ ਕੋਈ ਪਤਾ ਨਹੀਂ ਸੀਗਾ ਬਾਈ ਆਪਾਂ ਨੂੰ?
ਨਹੀਂ, ਪਤਾ ਨਹੀਂ।
ਅੱਛਾ, ਮੰਡੀਆਂ ਬੰਦ ਨੇ, 1 ਤਰੀਕ ਤੱਕ ਬੰਦ ਨੇ ਗੀਆਂ। ਵੈਸੇ ਚਲੋ ਜ਼ਿਆਦਾ ਕਿਸੇ ਨੂੰ ਵੀ ਨਹੀਂ ਸੀ ਪਤਾ ਹਨਾ, ਥੋੜੇ ਬਹੁਤ ਮੰਡੀਆਂ ਲੱਗਦੀ ਸੀਗੇ। ਕਿੰਨੇ ਡੰਗਰ ਲੈ ਕੇ ਆਏ ਤੁਸੀਂ?
ਆਪਾਂ ਦੋ ਲੈ ਕੇ ਆਏ।
ਦੋ ਕਿਹੜੇ ਕਿਹੜੇ ਭਰਾ?
ਆਹ ਤੇ ਇੱਕ ਮੀਣੀ ਤੇ ਇੱਕ ਉਹ ਪਹਿਲਾਂ।
ਇੱਕ ਆ ਮੀਣੀ, ਇੱਕ ਉਹ ਬਾਈ ਜਿਹੜੀ ਬੰਨੀ ਜਾਂਦਾ ਹਨਾ। ਅੱਛਾ, ਜਿਹੜੀ ਆ ਮੀਣੀ ਦੀ ਆਪਾਂ ਗੱਲ ਕਰੀਏ, ਸੂਈ ਵੀ ਆ ਬਾਈ ਇਹ?
ਹਾਂਜੀ।
ਹੈਂ, ਕਿੰਨਾ ਦੁੱਧ ਆ ਬਾਈ ਇਹਦਾ?
ਇਹ 13 ਲੀਟਰ ਤਿਆਰ ਹੈ ਜੀ।
13 ਲੀਟਰ ਦੁੱਧ ਤਿਆਰ ਹੈ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ 15 ਕੁ ਦਿਨ।
15 ਕੁ ਦਿਨ ਹੋ ਗਏ ਸੂਈ ਨੂੰ ਹਨਾ। ਕੀ ਡਿਮਾਂਡ ਰੱਖੀ ਇਹਦੀ ਆਪਾਂ?
ਇਹਦੀ 1.30।
1,30,000 ਰੁਪਇਆ ਬਾਈ ਨੇ ਰੱਖੀ ਇਹਦੀ ਡਿਮਾਂਡ ਜੀ। ਮੀਣੀ ਝੋਟੀ ਆ, ਮਗਰ ਬੱਚਾ ਕੀ ਆ ਬਾਈ ਹੁਣ?
ਕੱਟੀ ਹੈ ਜੀ।
ਮਗਰ ਹੈ ਕੱਟੀ ਜੀ। ਕਿੰਨਵੇਂ ਸੂਏ ਦੀ ਦੱਸਿਆ?
ਦੂਜੇ ਸੂਏ।
ਦੂਜੇ ਸੂਏ ਦੀ ਝੋਟੀ ਆ ਹਨਾ। ਤੇ ਇਸ ਤਰ੍ਹਾਂ ਦੇ ਡੰਗਰ ਇੱਥੇ ਪਹੁੰਚੇ ਪਏ ਨੇ। ਆ ਵੀ ਤੁਸੀਂ ਮੱਝ ਨੂੰ ਇੱਕ ਚੈੱਕ ਕਰ ਸਕਦੇ ਹੋ ਹਨਾ, ਇਹ ਤਾਂ ਥਣ ਲੇਵਾ ਆਪਾਂ ਤੁਹਾਨੂੰ ਚੱਲ ਦਿਖਾ ਦਿੰਦੇ ਹਾਂ ਇੱਕ ਵਾਰੀ। ਤੇ ਇਹ ਵੀ ਨਾਲ ਹੀ ਲੈ ਕੇ ਆਏ ਨੇ ਵੀਰ, ਕੁੰਡੇ ਸਿੰਗਾਂ ਦੀ ਵਧੀਆ ਝੋਟੀ ਆ। ਇਹ ਕਿੰਨਵੇਂ ਸੂਏ ਦੀ ਆ ਭਰਾ?
ਇਹ ਪਹਿਲੇ ਸੂਏ ਦੀ ਹੈ ਨਾ। ਹੁਣ ਸੂਣ ਵਾਲੇ ਸੂਈ ਵੀ ਆ ਨਾ? ਸੂਈ ਵੀ ਆ। ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਵੀ 15-20 ਦਿਨ ਹੋ ਗਏ।
15-20 ਦਿਨ ਹੋ ਗਏ ਸੂਈ ਨੂੰ ਹਨਾ। ਆਪਾਂ ਇਹਦੀ ਕੀ ਡਿਮਾਂਡ ਰੱਖਤੀ ਭਰਾ?
ਇਹਦੀ ਇੱਕ ਵੀਹ।
1,20,000 ਰੁਪਏ ਹਨਾ। 1,20,000 ਰੁਪਏ ਇਹਦੀ ਡਿਮਾਂਡ ਆ। ਦੁੱਧ ਦੀ ਗੱਲ ਕਰੀਏ ਜੀ ਆਪਾਂ?
ਦੁੱਧ ਦੇ ਥੱਲੇ 12 ਲੀਟਰ।
12 ਲੀਟਰ ਦੁੱਧ ਹੈ ਹਨਾ, ਤੇ 1,20,000 ਰੁਪਇਆ ਡਿਮਾਂਡ ਰੱਖੀ ਆ ਬਾਈ ਨੇ ਹਨਾ। ਬਾਕੀ ਤੁਸੀਂ ਨਾਲ ਅਯਾਜ਼ ਦੇ ਵੀ ਆਰਡਰ ਊਡਰ ਤੇ ਨਜ਼ਰ ਮਾਰ ਲਓ। ਇਸ ਤਰ੍ਹਾਂ ਦੀ ਵੀ ਇੱਕ ਇਹ ਝੋਟੀ ਖੜੀ ਹੈਗੀ ਤੇ ਇਹ ਸ਼ਾਇਦ ਉਹ ਸਰਦਾਰ ਜੀ ਦੀ ਮੱਝ ਹੈ ਹਨਾ। ਸਰਦਾਰ ਜੀ, ਕਿਹੜੇ ਪਿੰਡੋਂ ਆਏ ਹੋ? ਹਾਂਜੀ, ਸਾਧਨ ਵਾਸੇ। ਕਿੱਥੇ ਜੇ ਜੀ? ਅੱਛਾ ਅੱਛਾ, ਪਤਾ ਨਹੀਂ ਸੀ ਤੁਹਾਨੂੰ? ਅੱਛਾ ਅੱਛਾ ਅੱਛਾ। 1 ਤਰੀਕ ਤੱਕ ਤਕਰੀਬਨ ਬੰਦ ਨੇ ਮੰਡੀਆਂ ਜਿਹੜੀਆਂ, ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਹੈ, ਇਸ ਕਰਕੇ ਸਰਕਾਰ ਦਾ ਐਲਾਨ ਆ। ਚਲੋ ਕੋਈ ਗੱਲ ਨਹੀਂ ਜੀ ਹਨਾ, ਤੇ ਹੋ ਜਾਂਦਾ ਇਸ ਤਰ੍ਹਾਂ ਦਾ। ਅੱਛਾ, ਇਹ ਆਪਾਂ ਜਿਹੜੀ ਝੋਟੀ ਲੈ ਕੇ ਆਏ ਕਿੰਨੇ ਸੂਏ ਦੀ ਹੈ ਜੀ? ਦੂਜੇ ਸੂਏ ਦੀ। ਮਗਰ ਹੁਣ ਬੱਚਾ ਜੀ? ਕੱਟਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? 12-13 ਦਿਨ ਹੋ ਗਏ ਸੂਈ ਨੂੰ। ਕੀ ਡਿਮਾਂਡ ਰੱਖਤੀ ਜੀ ਇਹਦੀ ਆਪਾਂ? 2 ਲੱਖ ਰੁਪਏ ਦੀ ਡਿਮਾਂਡ ਰੱਖੀ ਵੀ ਹੈ ਜੀ। ਦੁੱਧ ਦੀ ਗੱਲ ਕਰੀਏ ਜੀ? 17 ਪਲੱਸ ਹੈਗਾ ਜੀ। ਬਾਕੀ ਗੁਰਸਿੱਖ ਨੇ ਸਰਦਾਰ ਜੀ, ਦੇਖੋ ਝੂਠ ਤਾਂ ਮਾਰਦੇ ਨਹੀਂ ਹੋਣੇ ਹਨਾ। ਬਾਕੀ ਬਈ ਆਪਦਾ ਮੌਕੇ ਤੇ ਤੁਸੀਂ ਚੋ ਚਵਾ ਕੇ ਦੇਖ ਕੇ ਲਿਜਾ ਸਕਦੇ ਹੋ। ਇਹ ਮੱਝ ਹਨਾ, ਤੁਸੀਂ ਦੇਖ ਸਕਦੇ ਹੋ ਧਨੌਲਾ ਮੰਡੀ ਤੇ ਇਸ ਤਰ੍ਹਾਂ ਦੇ ਪਸ਼ੂ ਜੇ ਪਹੁੰਚੇ ਨੇਗੇ। ਆਪਾਂ ਗਿਣਤੀ ਦੇ ਪਸ਼ੂ ਹੀ ਕਹਿ ਸਕਦੇ ਹਾਂ ਜੋ ਧਨੌਲਾ ਮੰਡੀ ਦੇ ਵਿੱਚ 27 ਤਰੀਕ ਦੇ ਵਿੱਚ ਪਹੁੰਚੇ ਹੋਏ ਨੇ ਹਨਾ। ਇੱਧਰ ਵੀ ਇੱਕ ਵੀਰ ਖੜਾ ਗਾ ਜੋ ਝੋਟੀ ਨੂੰ ਲੈ ਕੇ ਆਇਆ, ਮੱਝ ਨੂੰ ਲੈ ਕੇ ਆਇਆ ਹਨਾ। ਤੇ ਇਹਦਾ ਵੀ ਤੁਸੀਂ ਇੱਕ ਵਾਰੀ ਵੈਸੇ ਮੂੰਹ ਮੱਥਾ ਥਣ ਲੇਵਾ ਚੈੱਕ ਕਰ ਸਕਦੇ ਹੋ ਨਾ। ਤੇ ਵਧੀਆ ਕੂਲੇ ਪਿੰਡੇ ਦੀ, ਪਤਲੇ ਪਿੰਡੇ ਦੀ ਝੋਟੀ ਹੈ। ਕਿਹੜੇ ਪਿੰਡੋਂ ਆਏ ਆ ਭਰਾ? ਬਰਨਾਲੇ ਤੋਂ। ਠੀਕ ਆ, ਆਹੀ ਮੱਝ ਲੈ ਕੇ ਆਏ ਹੋ? ਕਿੰਨੇ ਸੂਏ ਦੀ ਹੈ ਭਰਾ ਇਹ? ਦੂਜੇ ਸੂਏ ਦੀ। ਅੱਛਾ, ਕਿੰਨਾ ਦੁੱਧ ਆ ਹੁਣ?
ਦੁੱਧ ਹੈਗਾ ਬਾਈ 12 ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 2 ਮਹੀਨੇ ਬਾਈ।
2 ਮਹੀਨੇ। ਹੁਣ ਗੱਭਣ?
ਗੱਭਣ ਹੈ ਨਹੀਂ ਬਾਈ।
ਗੱਭਣ ਹੈ ਨਹੀਂ ਹਨਾ। ਕੀ ਡਿਮਾਂਡ ਰੱਖਤੀ ਆਪਾਂ ਇਹਦੀ?
80,000 ਜੀ।
ਇਹਦੇ 80,000 ਰੁਪਇਆ ਡਿਮਾਂਡ ਆ ਜੀ, ਤੁਸੀਂ ਦੇਖ ਸਕਦੇ ਹੋ ਹਨਾ। ਮਗਰ ਬੱਚਾ ਕੱਟਾ ਕੱਟੀ ਹੈ? ਕੱਟੀ ਹੈ ਜੀ, ਕੱਟੀ। ਤੁਸੀਂ ਦੇਖ ਸਕਦੇ ਹੋ 2-2.5 ਮਹੀਨੇ ਹੋ ਗਏ ਸੂਈ ਨੂੰ। ਤੇ ਡਿਮਾਂਡ ਕਿੰਨੀ ਦੱਸਿਆ? 80,000 ਰੁਪਇਆ ਰੱਖਿਆ ਡਿਮਾਂਡ ਆ। ਦੁੱਧ?
ਦੁੱਧ 12 ਕਿਲੋ ਜੀ।
12 ਕਿਲੋ ਦੁੱਧ ਆ ਬਾਈ ਦਾ, ਹਾਂ, ਮੱਝ ਦਾ 12 ਕਿਲੋ ਦੁੱਧ ਆ ਜੀ। ਬਾਈ ਜੋ ਲੈ ਕੇ ਆਇਆ ਬਰਨਾਲੇ ਤੋਂ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦੇ ਪਸ਼ੂ ਹੀ ਪਹੁੰਚੇ ਹੋਏ ਨੇ ਜੀ ਧਨੌਲੇ 27 ਦੀ ਮੰਡੀ ਤੇ। ਬਾਕੀ ਇੱਧਰ ਵੀ ਕੁਝ ਪਸ਼ੂ ਖੜੇ ਨੇ ਹਨਾ, ਜਿਹੜੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਦਿਖਾਵਾਂਗੇ ਤੁਹਾਨੂੰ ਉਹ ਵੀ ਸਾਰੇ ਹੀ। ਲਓ ਵੀ ਦੋਸਤੋ, ਕੁਝ ਪਸ਼ੂ ਜਿਹੜੇ ਇੱਥੇ ਟਾਹਲੀ ਥੱਲੇ ਖੜੇ ਨੇ ਹਨਾ, ਆਪਾਂ ਇਹਨਾਂ ਦਾ ਵੀ ਡਿਟੇਲ ਤੁਹਾਨੂੰ ਦਿਖਾ ਦਈਏ, ਦੱਸ ਦਈਏ ਵੀ ਕੁਝ ਆ ਅੱਜ 27 ਦੀ ਮੰਡੀ ਤੇ ਜਿਹੜੇ ਇਹ ਪਸ਼ੂ ਪਹੁੰਚੇ ਤੇ। ਵੈਸੇ ਤਾਂ ਤੁਹਾਨੂੰ ਗੇਟ ਮੈਂ ਦਿਖਾਈ ਦਿੱਤਾ, ਗੇਟ ਹੈਗਾ ਸੀ ਬੰਦ, 27 ਦੀ ਮੰਡੀ ਬੰਦ ਹੈ ਧਨੌਲੇ ਦੀ, ਪਰ ਫੇਰ ਵੀ ਕੁਛ ਨਾ ਕੁਛ ਪਸ਼ੂ ਇੱਥੇ ਪਹੁੰਚੇ ਨੇ। ਜਿਨ੍ਹਾਂ ਵੀਰਾਂ ਨੂੰ ਮੰਡੀ ਬਾਰੇ ਨਹੀਂ ਪਤਾ ਸੀਗਾ ਹਨਾ, ਉਹ ਇੱਥੇ ਪਹੁੰਚੇ ਹੋਏ ਨੇਗੇ। ਤੇ ਕੁਛ ਪਸ਼ੂ ਤੁਹਾਨੂੰ ਉਧਰਲੇ ਪਾਸੇ ਦਿਖਾਏ ਤੇ ਕੁਛ ਇੱਧਰ ਵੀ ਆਪਾਂ ਦਿਖਾ ਸਕਦੇ ਹਾਂ ਤੁਹਾਨੂੰ ਜਿਹੜੇ ਇੱਥੇ ਪਸ਼ੂ ਪਹੁੰਚੇ ਹੋਏ ਨੇ, ਗਾਵਾਂ, ਮੱਝਾਂ ਤੇ ਇਸ ਤਰ੍ਹਾਂ ਦੇ ਪਸ਼ੂ ਜੋ ਧਨੌਲਾ ਮੰਡੀ ਦੇ ਵਿੱਚ ਪਹੁੰਚੇ ਨੇ ਜੀ ਤੇ ਬਾਕੀ ਨਾਲ ਦੀ ਨਾਲ ਹਲੇ ਜਾ ਵੀ ਰਹੇ ਨੇ। ਕੋਈ ਖਾਸ ਇੰਨਾ ਆਪਾਂ ਕਹਿ ਨਹੀਂ ਸਕਦੇ ਹਨਾ, ਜਿੰਨੇ ਕੁ ਪਸ਼ੂ ਆਏ ਨੇ ਉਹ ਤੁਹਾਨੂੰ ਸਾਰੇ ਹੀ ਕਰਵਾ ਰਹੇ ਹਾਂ ਜੀ ਚੈੱਕ। ਜਿਹੜੇ ਜਿਹੜੇ ਮੇਰੇ ਵੀਰ ਧਨੌਲਾ ਮੰਡੀ ਤੇ 27 ਦੀ ਮੰਡੀ ਅੱਜ ਹਨਾ, 27 ਦੀ ਮੰਡੀ ਵੈਸੇ ਬੰਦ ਹੈ। ਹੁਣ ਰਾਮਪੁਰੇ ਦੀ ਮੰਡੀ ਜਿਹੜੀ 1 ਤਰੀਕ ਦੀ ਆਉਣੀ ਆ, ਉਹਦੇ ਬਾਰੇ ਅਪਡੇਟ ਤੁਹਾਨੂੰ ਜ਼ਰੂਰ ਮਿਲੂਗੀ ਜੀ। ਆਪਾਂ ਗੱਲਬਾਤ ਕਰਾਂਗੇ ਮੰਡੀ ਦੇ ਹੁਣ ਓਨਰਾਂ ਦੇ ਨਾਲ ਕਿ 1 ਤਰੀਕ ਦੀ ਜਿਹੜੀ ਰਾਮਪੁਰਾ ਦੀ ਮੰਡੀ ਆ ਉਹ ਲੱਗੂ ਜਾਂ ਨਾ ਲੱਗੂ ਹਨਾ। ਵੈਸੇ 1 ਤਰੀਕ ਤੱਕ ਦਾ ਐਲਾਨ ਸੀਗਾ, ਜਿੱਥੇ ਤੱਕ ਅਸੀਂ ਸੁਣਿਆ ਵੀ 1 ਤਰੀਕ ਨੂੰ ਇਹ ਮੰਡੀਆਂ ਖੁੱਲ ਜਾਣੀਆਂ ਨੇਗੀਆਂ, ਸਾਰੇ ਪਸ਼ੂ ਆਉਣਗੇ ਮੰਡੀਆਂ ਦੇ ਉੱਤੇ। ਪਰ ਅੱਜ 27 ਦੀ ਤਰੀਕ ਹੈ ਹਨਾ, 27 ਤਰੀਕ ਧਨੌਲੇ ਦੇ ਵਿੱਚ ਆਪਾਂ ਖੜੇ ਆ। ਬਾਈ ਜੀ, ਕਿਹੜੇ ਪਿੰਡੋਂ ਆਏ ਹੋ? ਧਨੌਲੇ ਤੋਂ ਹੀ ਹੋ? ਅੱਛਾ, ਲੋਕਲ ਹੀ ਹੋ ਤੁਸੀਂ ਤਾਂ, ਠੀਕ ਆ। ਆਹ ਮੱਝ ਲੈ ਕੇ ਆਏ ਹੋ? ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ? ਕੱਲ ਦੀ ਸੂਈ ਹੈ। ਦੁੱਧ ਕਿੰਨਾ?
ਦੁੱਧ ਹੋਊਗਾ ਜੀ 15 ਕਿਲੋ।
15 ਕਿਲੋ ਹਨਾ। ਕੀ ਡਿਮਾਂਡ ਰੱਖਦੀ ਭਰਾ? 1,60,000 ਰੁਪਇਆ ਡਿਮਾਂਡ ਹੈ ਜਿਹਦੀ। ਧਨੌਲਾ ਮੰਡੀ ਤੋਂ ਬਾਈ ਆਏ ਨੇਗੇ ਲੋਕਲ। ਤੇ ਵੈਸੇ ਮੰਡੀ ਦਾ ਪਤਾ ਸੀ ਤੁਹਾਨੂੰ ਬੰਦ ਦਾ? ਕੋਈ ਪਤਾ ਨਹੀਂ ਸੀ ਹਨਾ। ਦੇਖੋ, ਜਿੰਨਾ ਵੀਰਾਂ ਨੂੰ ਨਹੀਂ ਪਤਾ ਸੀ ਉਹ ਵੀਰ ਇੱਥੇ ਪਹੁੰਚੇ ਨੇ ਹਨਾ ਮੰਡੀ ਦੇ ਉੱਤੇ। ਤੁਹਾਡੀ ਕਿਹੜਾ ਪਿੰਡ ਆ ਭਰਾ ਦਾ? ਹੈ ਕਾਲੇ ਕੇ। ਕਾਲੇ ਕੇ। ਕਿੰਨੇ ਪਸ਼ੂ ਲੈ ਕੇ ਆਏ ਹੋ? ਆਹੀ ਇੱਕ ਲੈ ਕੇ ਆਏ ਹੋ? ਕਿਵੇਂ ਸੂਣ ਵਾਲੀ ਹੈ ਇਹ? ਗੱਭਣ ਹੈ। ਕਿੰਨਾ ਟਾਈਮ ਦੀ? 4 ਮਹੀਨਿਆਂ ਦੀ। 4 ਮਹੀਨਿਆਂ ਦੀ ਗੱਭਣ ਹੈ ਜੀ। ਕੀ ਡਿਮਾਂਡ ਰੱਖਦੀ ਭਰਾ ਇਹਦੀ ਆਪਾਂ? ਇਹਦੀ ਕੀ ਡਿਮਾਂਡ ਰੱਖੀ ਵੀ ਹੈ? 80,000 ਰੁਪਏ ਡਿਮਾਂਡ ਆਈ ਇਹਦੀ। ਦੁੱਧ ਬਾਅਦ ਦੀ ਗੱਲ ਕਰੀਏ ਆਪਾਂ, 8 ਕਿਲੋ, 8-9 ਕਿਲੋ ਦੁੱਧ ਹੈ ਜੀ ਇਹਦਾ। ਇਸ ਤਰ੍ਹਾਂ ਦੇ ਪਸ਼ੂ ਪਹੁੰਚੇ ਹੋਏ ਨੇ। ਇੱਕ ਆਹ ਵੀ ਸੋਹਣੀ ਸੁਨੱਖੀ ਝੋਟੀ, ਤੁਸੀਂ ਮਾਰ ਸਕਦੇ ਹੋ ਨਜ਼ਰ ਹਨਾ, ਇਹਦੇ ਤੇ ਵੀ ਦੇਖ ਸਕਦੇ ਹੋ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਆ ਭਰਾ ਦਾ? ਕਾਲੇ ਕੇ ਹਨਾ। ਕਿੰਨੇ ਪਸ਼ੂ ਲੈ ਕੇ ਆਏ ਭਰਾ? ਇੱਕ ਝੋਟੀ ਲੈ ਕੇ ਆਏ ਹੋ ਤੁਸੀਂ ਹਨਾ। ਅੱਛਾ, ਕਿੰਨੇ ਸੂਏ ਦੀ ਜੀ? ਦੂਜਾ ਸੂਆ, ਹੁਣ ਸੂਣਾ ਹੈਗਾ? ਸੂਈ ਵੀ। ਅੱਛਾ, ਉਹ ਬੱਚਾ ਹੈਗਾ। ਕਿੰਨੇ ਕੁ ਟਾਈਮ ਹੋ ਗਿਆ ਸੂਈ ਨੂੰ? ਪਰਸੋਂ ਸੂਈ ਆ ਨਾ। ਕਿੰਨਾ ਕੁ ਦੁੱਧ ਆ ਭਰਾ ਇਹਦਾ?
ਪਹਿਲੇ ਸੂਏ ਜੀ 10 ਕਿਲੋ ਦਿੱਤਾ ਜੀ।
ਪਹਿਲੇ ਸੂਏ 10 ਕਿਲੋ ਦਿੱਤਾ, ਹੁਣ ਤਾਂ ਵਧਣ ਦੀ ਉਮੀਦ ਹੈ ਹਨਾ, ਵਧਣ ਦੀ ਉਮੀਦ ਆ। ਤੁਸੀਂ ਦੇਖ ਸਕਦੇ ਹਾਂਜੀ, ਘਰ ਦੀ ਪਾਲੀ ਵੀ ਝੋਟੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਅੱਛਾ, ਕੀ ਡਿਮਾਂਡ ਰੱਖਤੀ ਜੀ ਇਹਦੀ ਆਪਾਂ? ਕੀ ਡਿਮਾਂਡ ਕੀ ਹੈ ਇਹਦੀ? 1,35,000 ਰੁਪਏ ਦੀ ਡਿਮਾਂਡ ਆ ਜੀ। ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ ਹਨਾ, ਥਣ ਲੇਵਾ ਮਾਰ ਲਓ ਨਜ਼ਰ, ਵਧੀਆ ਮੁੱਠੀ ਦੇ ਥਣ ਨੇ, ਬਿੱਥੀ ਦੇ ਥਣ ਨੇਗੇ। ਬਾਕੀ ਬਾਈ ਜਦੋਂ ਕੋਈ ਵੀ ਡੰਗਰ ਤੁਸੀਂ ਖਰੀਦਣਾ ਹੁੰਦਾ ਨਾ, ਮੌਕੇ ਤੇ ਆਪਦਾ ਚੈੱਕ ਕਰਕੇ ਦੁੱਧ ਬਾਅਦ ਦੀ ਗੱਲਬਾਤ ਕਰਕੇ ਲਿਜਾ ਸਕਦੇ ਹੋ। ਜਿਹੜੀ ਹੁੰਦੀ ਆ ਰੇਟ ਦੀ ਗੱਲ, ਉਹ ਮੰਡੀ ਦੇ ਰੇਟ ਹੁੰਦੇ ਨੇਗੇ, ਬਾਕੀ ਮਾਨਤਾਨ ਮੌਕੇ ਤੇ ਹੋ ਜਾਂਦਾ ਹੈਗਾ ਜਿਹੋ ਜਿਹਾ ਕੋਈ ਆਊਗਾ ਬਾਈ ਹਨਾ। ਧਨੌਲਾ ਕਾਲੇ ਕੇ ਤੁਹਾਨੂੰ ਵੀਰ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਆ ਇਹਦਾ ਬੱਚਾ ਹੈਗਾ, ਤੁਹਾਨੂੰ ਬੱਚਾ ਵੀ ਦਿਖਾ ਦਿੰਦੇ ਜੀ। ਆ ਬੱਚਾ ਬੈਠਾ ਇਹਦਾ। ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ? ਪਰਸੋਂ ਹੀ ਸੂਈ ਆ ਹਲੇ ਹਨਾ, ਮਗਰ ਇਹ ਕੱਟੀ। ਇਸ ਤਰ੍ਹਾਂ ਦੇ ਪਸ਼ੂ ਜਿਹੜੇ ਧਨੌਲਾ 27 ਦੀ ਮੰਡੀ ਤੇ ਪਹੁੰਚੇ ਹੋਏ ਨੇ ਹਨਾ। ਸਰਦਾਰ ਜੀ ਪਹੁੰਚੇ ਨੇ, ਕਿਹੜੇ ਪਿੰਡੋਂ ਆਏ ਜੀ? ਦੁੱਗਾ ਤੋਂ ਹਨਾ। ਮੰਡੀ ਦਾ ਪਤਾ ਸੀਗਾ ਜੀ ਆਪਾਂ ਨੂੰ ਕੁਛ? ਨਹੀਂ ਪਤਾ ਸੀ।
ਜਿਹੜੇ ਪੱਕੇ ਪੁਰਾਣੇ ਵਪਾਰੀ ਨੇ ਉਹਨਾਂ ਨੂੰ ਹੋ ਸਕਦਾ ਪਤਾ ਹੋਵੇ, ਜਿਹੜੇ ਪਿੰਡਾਂ ਦੇ ਵਿੱਚੋਂ ਵੀਰ ਆਉਂਦੇ ਨੇ ਕਈ ਵਾਰ ਨਹੀਂ ਪਤਾ ਹੁੰਦਾ। ਇਸ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹੁੰਦੇ ਜੀ ਤਾਂ ਵੀਡੀਓ ਨੂੰ ਜਿੰਨੇ ਵੀ ਇਹ ਕਦੋਂ ਵੀ ਕਿਸੇ ਵੀ ਕੰਮ ਕਦੇ ਵੀ ਕੰਮ ਆ ਸਕਦੀ ਹੈ ਨਾ, ਜਿਹੜੇ ਡੰਗਰਾਂ ਦੇ ਨਾਲ ਨੇ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਉਹਦੇ ਵਿੱਚ ਤੁਹਾਨੂੰ ਸਾਰੀ ਅਪਡੇਟ ਮਿਲਦੀ ਰਹਿੰਦੀ ਆ। ਗਾਂ ਲੈ ਕੇ ਆਏ ਜੀ ਆਪਾਂ। ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ? ਇੱਕ ਹਫ਼ਤਾ। ਕਿੰਨਾ ਦੁੱਧ ਹੈ ਜੀ ਇਹਦਾ? 14 ਲੀਟਰ। ਕੀ ਡਿਮਾਂਡ ਰੱਖੀ ਵੀ ਇਹਦੀ? 55,000 ਰੁਪਿਆ। ਦੇਖ ਸਕਦੇ ਹੋ ਦੋਸਤੋ, 55,000 ਰੁਪਿਆ ਡਿਮਾਂਡ ਹੈ, ਦੁੱਧ 14 ਲੀਟਰ ਦੱਸਦਾ ਬਾਈ। ਮਗਰ ਬੱਚਾ ਕੀ ਹੈ? ਕੱਟਾ ਹੈਗਾ ਉਹ ਬੱਸੀ ਹੈ ਨਾ, ਮਗਰ ਹੈ ਬੱਸੀ ਤੇ ਥੋੜੇ ਦਿਨ ਹੀ ਹੋਏ ਨੇ ਸੂਈ ਨੂੰ। ਇੱਕ ਵਾਰੀ ਆਪਾਂ ਥਣ ਲੇਵਾ ਦਾ ਤੁਹਾਨੂੰ ਜ਼ਰੂਰ ਚੈੱਕ ਕਰਵਾ ਦਿੰਦੇ ਜੀ। ਮਾਰ ਲਓ ਨਜ਼ਰ ਇਹਦੇ ਤੇ, ਡਰ ਲੱਗਦਾ ਰਹਿੰਦਾ ਕਈ ਵਾਰ ਸੜ ਸੁੜ ਮਾਰ ਕੇ ਉਹਨਾਂ ਬੱਤੀ ਦੇ ਬੱਤੀ ਕੱਢਦੇ, ਪਰ ਫਿਰ ਵੀ ਤੁਹਾਨੂੰ ਚਾਰ ਸਪੇਰਿਓ ਕਰਵਾ ਦਿੰਦੇ ਜੀ ਚੈੱਕ। ਇਸ ਤਰ੍ਹਾਂ ਦੇ ਪਸ਼ੂ ਜਿਹੜੇ ਪਹੁੰਚੇ ਸੀਗੇ 27 ਦੀ ਮੰਡੀ ਤੇ, 27/4/2024, 27/4/2024 ਦੀ ਅੱਜ ਆਪਾਂ ਧਨੌਲਾ 27 ਦੀ ਮੰਡੀ ਤੇ ਖੜੇ ਹਾਂ ਜੀ, ਜਿੱਥੇ ਮੰਡੀ ਦਾ ਗੇਟ ਬੰਦ ਹੈਗਾ। ਜਿੰਨੇ ਕੁ ਮੇਰੇ ਵੀਰ ਪਹੁੰਚੇ ਹੋਏ ਨੇ ਇੱਥੋਂ ਦੂਰੋਂ ਨੇੜੋਂ, ਉਹ ਤੁਹਾਨੂੰ ਆਪਾਂ ਸਾਰੇ ਹੀ ਕਰਵਾਤਾ ਚੈੱਕ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬਰ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਜਿੰਨੇ ਮੇਰੇ ਵੀਰ ਵੀਡੀਓ ਨੂੰ ਦੇਖਦੇ ਨੇਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। PB19 KTV ਤੇ।